ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਦਰਾਜ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਬਾਈ ਰਾਜਵੀਰ ਦੇ ਘਰੋਂ ਮਿੱਤਰੋ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੂਣ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ ਜੀ। ਕੱਦ ਦਰਮਿਆਨਾ, ਵਜਨ ਵਜਨ ਕਰਨੀ ਮਿੱਤਰੋ ਫੁੱਲ ਆ, ਥਣ ਲੇਵੇ ਦੀ ਸਾਫ਼ ਹੈ। ਸੂਣ ਦੇ ਕੁਝ ਦਿਨ ਬਾਕੀ ਹੈ ਤੇ ਥਣਾਂ ਦੀ ਬਣਤਰ ਤੇ ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਚੰਗਾ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ, ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਵੀਰ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸਿੰਗ ਮਿੱਤਰੋ ਗੋਲ ਆ, ਫੇਸ ਕੁਆਲਿਟੀ ਚੰਗੀ ਆ ਤੇ ਥਣ ਲੇਵੇ ਦੀ ਸਾਫ਼ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਆਪਣਾ ਜਿਹੜਾ ਘਰ ਹੈ ਕਿੱਥੇ ਜੀ ਹੈ ਪਿੰਡ ਦੇ?
ਇਹ ਵੱਡੇ ਖੂਹ ਕੋਲ ਰਹੇ ਜਾਂਦੇ।
ਵੱਡੇ ਖੂਹ ਕੋਲੇ।
ਹਾਂਜੀ।
ਠੀਕ ਹੈ। ਇਹਦੇ ਨੇੜੇ ਕਿਹੜੇ ਕਿਹੜੇ ਪਿੰਡ ਆ? ਮੰਨ ਲਾ ਇੱਕ ਸਾਈਡ ਤਾਂ ਜੇਠੂ ਗਿਆ।
ਜੇਠੂ ਕਿਆ ਗਿਆ ਜੀ, ਆਲੀ ਕਿਆ ਗਿਆ, ਤਪਾ ਮੰਡੀ ਆ ਗਿਆ ਜੀ।
ਤਪੇ ਤੋਂ ਕਿੰਨੇ ਕਿਲੋਮੀਟਰ ਹੋਏ?
ਉਹ ਕਿਲੋ ਡੇਢ ਕਿਲੋ ਜੀ।
ਕਿਲੋ ਡੇਢ ਕਿਲੋਮੀਟਰ, ਠੀਕ ਹੈ।
ਹਾਂਜੀ।
ਤੇ ਅੱਜ ਜਿਹੜੀ ਇਹ ਮੱਝ ਦਿਖਾ ਰਹੇ, ਸੂਆ ਕਿਹੜਾ ਦਾ?
ਤੀਜਾ ਸੂਆ ਜੀ।
ਤੀਜਾ ਸੂਆ ਸੂਣੀ ਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਆ?
ਬਸ ਪੰਜ ਛੇ ਦਿਨ ਬਾਕੀ ਹੈ ਜੀ।
ਪੰਜ ਛੇ ਦਿਨ ਲੈਂਦੀ ਆ।
ਹਾਂਜੀ।
ਠੰਡੀ ਸੀਲ ਕਿਵੇਂ ਜੀ?
ਬਸ ਪੂਰੀ ਠੰਡੀ ਸੀਲ ਹੈ ਜੀ।
ਠੀਕ ਹੈ। ਦੁੱਧ ਦਾ ਕਿੰਨਾ?
ਪੰਦਰਾਂ ਕੁ ਲੀਟਰ ਚ ਹੋਇਆ ਜੀ ਆਪਾਂ ਕਿਸੇ।
ਠੀਕ ਹੈ। ਤੇ ਐਤਕੀਂ ਹੁਣ ਤੀਜੇ ਸੂਏ ਸੂਣਾ?
ਹਾਂਜੀ, ਤੀਜਾ ਸੂਆ।
ਚਲੋ ਤੋਰੋ ਜੀ ਫਿਰ ਇਹਨੂੰ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਬਾਈ ਕਰ ਸਕਦਾ ਸੰਪਰਕ। ਤੇ ਕੱਦ ਫੇਰ ਆਪਾਂ ਕਹਿੰਦੇ ਦਰਮਿਆਨਾ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੋਝ ਕੇ ਬੋਝ ਕੇ। ਥੋੜੀ ਆਪਾਂ ਮਿੱਤਰੋ ਦੂਰੋਂ ਵੀਡੀਓ ਬਣਾ ਰਹੇ ਹਾਂ, ਕਈ ਪਸ਼ੂ ਕੈਮਰੇ ਤੋਂ ਡਰਦੇ ਹੁੰਦੇ ਆ, ਉੱਪਰ ਬਣਦੇ ਨੇ। ਦੇਖ ਸਕਦੇ ਹੋ ਕੱਦ ਕਾਠ ਠੀਕ ਹੈ, ਦਰਮਿਆਨਾ, ਥਣ ਲੇਵੇ ਦੀ ਸਾਫ਼ ਹੈ, ਵਜਨ ਵਜਨ ਵੀ ਮਿੱਤਰੋ ਫੁੱਲ ਹੈ। ਤਸੱਲੀ ਮਿੱਤਰੋ ਤੁਸੀਂ ਆਪ ਕਰਨੀ ਹੈ, ਪਰ ਸਾਡੇ ਵੱਲੋਂ ਫੁੱਲ ਤਸੱਲੀ ਹੈ। ਹਾਂਜੀ, ਫਿਰ ਕੀ ਰੇਟ ਕਰਤਾ ਜੀ ਇਹਦਾ?
ਮੁੱਲ ਇੱਕ ਤੀਹ ਹੈ ਜੀ।
ਮਾਣ ਤਾਣ?
ਮਾਣ ਤਾਨ ਕਰਦੇ ਹਾਂ ਜੀ।
ਹੋ ਜਾਊਗਾ?
ਹਾਂਜੀ ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
ਬਾਹਠ ਤਿੰਨ ਅਠਾਨਵੇਂ ਬੱਤੀ ਛੇ ਤੇਈ।
ਬਾਹਠ ਤਿੰਨ ਅਠਾਨਵੇਂ ਬੱਤੀ ਛੇ ਤੇਈ।
ਛੇ ਤੇਈ। ਹਾਂਜੀ, ਇੱਕ ਨੰਬਰ ਹੋਰ ਹੈ ਜੀ।
ਠੀਕ ਹੈ ਜੀ।
ਅਠਾਨਵੇਂ ਸੱਤ ਅੱਸੀ ਸਤਾਰਾਂ ਨੌ ਬਾਈ।
ਦੁਬਾਰੇ?
ਅਠਾਨਵੇਂ ਸੱਤ ਸੌ ਅੱਸੀ ਸਤਾਰਾਂ ਸਤਾਰਾਂ ਨੌ ਬਾਈ।
ਅਠਾਨਵੇਂ ਸੱਤ ਸੌ ਅੱਸੀ ਸਤਾਰਾਂ ਨੌ ਸੌ ਬਾਈ।
ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਥੋੜਾ ਜਿਹਾ ਕੈਮਰੇ ਤੋਂ ਮੇਰੇ ਤੋਂ ਡਰਦੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।